ਮੈਂ ਆਪਦੇ ਆਪਦੀ ਬੱਚੀ ਦੀ ਸਹੌਂਗੇ ਕਹਿੰਦਾ ਭੌਂਤਮਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਨਹੀਂ ਖਣਾ ਸੱਚ ਲਿਖੜਾ ਰਹੂਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂਗਾ ਸਤਿ ਸ੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਕਰਨੀ ਸੀਗੀ ਮੈਂ ਨਾਲ ਆਉਦੀ ਬੱਚੀ ਲੈ ਕੇ ਆਇਆ ਮੇਰੀ ਬੱਚੀ ਹੈਗੀ 4 ਮਹੀਨੇ ਦੀ ਜਦੋਂ ਮੈਂ ਪੋਸਟਲ ਆਇਆ ਜੋ ਵੀ ਮੈਂ ਕੁਛ ਕੀਤਾ ਮੇਰੇ ਬੱਚੀ ਦੀ ਮੇਰੀ ਸਭ ਤੋਂ ਪਿਆਰੀ ਹੈ ਮੇਰੇ ਜਾਨ ਤੋਂ ਪਿਆਰੀ ਆ ਆ ਪ੍ਰਸ਼ਾਸਨ ਦੇ ਲੋਕ ਕਹੋ ਮੈਨੂੰ ਕਹਿੰਦੇ ਵੀ ਇਹ ਢੰਗ ਕਰਦਾ ਕਿ ਆਰਪੀ ਫੀਮ ਸਲਾਈ ਕਰਦਾ ਐਸ ਐਚਓ ਮਨੀਸ਼ ਕੁਮਾਰ ਥਾਣਾ ਕੋੜ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਢੰਗ ਕਰਦਾ ਜਾਂ ਟੀ ਆਰ ਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਦ ਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿਹਨ ਤੇ ਮੈਨੂੰ ਅੱਜ ਮੇਰੇ ਪਿੰਨ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕੀ ਮੈਂ ਤੇ ਫਲਾਣਾ ਪੱਤਾ ਧੋਖ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਂਗਾ ਤੂੰ ਪਤਵਦ ਪਤ ਤੂੰ ਮਾਰ ਦੇਂਗਾ ਤੂੰ ਐਸਐਚਓ ਆ ਅਸੀਂ ਵੀ ਭਰਤੀਆਂ ਦੇਖੀਆਂ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇ ਕਿ ਨਹੀਂ ਉਹੇ ਭਰਤੀ ਯਾਰ ਮੈਂ ਸਾਬਕਾ ਫੌਜੀ ਦਾ ਬੇਡਾ ਇੱਕ ਡੋਪ ਕਰਾ ਦੇ ਕੀ ਕਰਾਏਂਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਪਦੀ ਬੱਚੀ ਦੀ ਸੌਂਗ ਕੇ ਕਹਿੰਨਾ ਅ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਇਹਦੀ ਸੌਂ ਆਏ ਕੇ ਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰਿਆਂ ਸਾਹਿਬ ਕਾ ਬੋਧੀ ਨੀ ਤਾਂ ਤੂੜੀਆਂ ਪਿੰਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕੇ ਧਮਕਾਉਂਦਾ ਪਿੰਦੇ ਵਿੱਚ ਮੈਂ ਤੇਰਾ ਐਂ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਕੀ ਹੋ ਜੂਗਾ ਕੋ ਗਵਰਨਟਮਨ ਸਾਹਿਬ ਪਲੀਜ਼ ਇਸ ਵੇ ਹੰਬਲਿੰਗ ਰਿਕਵੈਸਟ ਮੈਂ ਪਾ ਕੋ ਇਹ ਕੁਝ ਵੀ ਗਲਤ ਬੋਲ ਜਾ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਪਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਸਿੱਤੇ ਤਰ੍ਹਾਂ ਕਿਸ ਹੋਣਾ ਇਹ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂਗਾ ਪਰ ਤੁਹਾਡੇ ਥਾਣੇ ਦਾ ਕਿ ਸੱਚ ਆ ਗਈ ਮੈਨੂੰ ਤੁਮ ਕਹੌਣਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਪਾਪਕ ਸੱਚ ਬਸ ਤੇ ਬੋਲਾਂਗੇ ਪਾਪਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਪਾਪਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ ਮੀਡੀਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਨਾਲ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਚਲਿਓ ਜੇ ਮੈਂ ਝੂਟਾ ਹਾਂ ਨਾ ਮੇਰੇ ਤੇ ਜਿਹੜੀ ਬੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਦਿਓ ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਆ ਤੁਸੀਂ ਲਾ ਦਿਓ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨਾ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਐਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹਦਾ ਪਿਓ ਕਲੂਏ ਮਰ ਜਾਊਗਾ ਕੋਈ ਗੱਲ ਨਹੀਂ ਡੋਨਟ ਬੀ ਡੀ ਆ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ 2008 ਦਾ ਇੱਕ ਐਸ ਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਮੈਂ ਵੀ ਜੱਟ ਦਾ ਬਤਾਂ ਮਨੀਸ਼ ਕੁਮਾਰ ਜੀ ਅਣਛੇ ਦੀ ਹਾਰ ਨਾਲ ਨਹੀਂ ਹੋਰ ਖੜਾ ਤਾਂ ਖੜਾ ਬਿਰੋ ਮੇਰੀ ਬੱਚੀ ਆ ਪਲ ਜੂਗੀ ਬਤਵਾ ਤੂੰ ਕੀ ਕਰਦੇਗਾ ਛੋਟਾ ਐਨਕਾਊਂਟਰ ਕਰਦੀਆਂ ਮੇਰੇ ਪਿੰਡ ਦੇ ਆ ਮੈਂ ਡੀਐਸਪੀ ਮੈਨੂੰ ਬਕਾਇਦਾ ਮੈਸੀ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰਸ਼ਾਸਨ ਮੈਨੂੰ ਹੁਣ ਬਿਲਕੁਲ ਮੌਜਦਾਰ ਨਹੀਂ ਬਾਈ ਟੱਪਣਾ ਮੋੜੇ ਤੇ ਆ ਜਮਾ ਜੋ ਸੋਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਪੀੜ ਕਰਨਾ ਮੇਰੀ ਬਸ ਐ ਦੀ ਬਸ ਐਡੀ ਬਿੱਲ ਕਰਦਾ ਐਨੂੰ ਪਾ ਲਿਓ ਬਈ ਬਣ ਕੇ ਐਡੀ ਬਿੱਲ ਕਰਦਾ ਮੈਨੂੰ ਪਾ ਲਿਓ ਹੋਰ ਮੈਨੂੰ ਕਿਸੇ ਡਰ ਨਹੀਂ ਹੈਗਾ ਮੈਂ ਰੋ ਤਾਂ ਰਿਹਾ ਮੈਂ ਕੋ ਡਰ ਕੇ ਨਹੀਂ ਹੋ ਜਾਂਦਾ ਵੀ ਕਹਿੰਦੇ ਹੁਣ ਕਿ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲ ਰਿਹਾ ਵੀਰ ਮੈਂ ਸੱਚ ਬਾਤ ਤੇ ਬੋਲਿਆ ਸਿਰਫ ਸੱਚ ਦੀ ਗੱਲ ਕੀਤੀ ਆ ਟਿੱਕਰ ਨੂੰ ਆ ਵੀ ਬਾਈ ਜਦਦਰ ਜਾਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਮਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਦੂ ਆ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨਹੀਂ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋ ਗਈ ਯਾਰ ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਡ ਪਤਾ ਹੈ ਐਸਐਚਓ ਆ ਕੇ ਧਮਕੀ ਦੇਵੇ ਬੀਤਾ ਨੂੰ ਮੈਂ ਦੇਖੂ ਤੇਰਾ ਮੈਂ ਆ ਕਾ ਦੂ ਮੈਂ ਤੇ ਮ ਫਲਾਣੇ ਪਰਚੇ ਕਰ ਦੂ ਤੇ ਮ ਇਨਕਾਊਂਟਰ ਕਰਦੂ ਕਰਦੇ ਯਾਰ 1984 ਜਿਹੜਾ ਨਹੀਂ ਕਿਤੇ ਤੁਸੀਂ ਹੁਣ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸੱਚ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀਆਰਪੀ ਲਈ ਜਾਂ ਕੀ ਫੇਮਸ ਹੋਣ ਦੀ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਕਹਿੰਦੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤਾਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੋਂਗੇ ਕਹਿੰਦਾ ਭਵੰਤਮਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖਣਾ ਰਹੂੰਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ ਇਹ ਪ੍ਰਚਾਰਚੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਓਏ ਫਲਾਣਾ ਬੋਲਿਆ ਤੇ ਆ ਪਰਚਾ ਦੇ ਨੂੰ ਦੇ ਦਿਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਕਦੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਵਾਰ ਮੈਨੂੰ ਮਾਰੂਗਾ ਮੈਂ ਘਰੇ ਆ ਕੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਵੱਤ ਵਦ ਅੱਜ ਕੱਲ ਹੋਰ ਕਿੰਨੀ 50 55 ਸਾਲ ਵੱਤ ਵਦ ਮਾਰ ਦੂ ਔਰ ਕੀ ਆਦੂਗਾ ਠੀਕ ਹੈ ਨਾ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸੱਚ ਨਾਲ ਖੜਜੋ ਬਸ ਲਾਸਟ ਇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾੜਮ ਕਾ ਦਿਓ ਯਾਰ ਜੇ ਮੈਂ ਝੂਠਾ ਹੋਇਆ ਸਿਰ ਮੈਂ ਸੱਚ ਲਈ ਖੜਾਗਾ ਸੱਚ ਲਈ ਖੜਾ ਰਹੂਗਾ ਮੈਂ ਪਹਿਲਾਂ ਵੀ ਖੜਾ ਸੀ ਕਾਹਨ ਅੰਦੋਲਨ ਵਿੱਚ ਵੀ ਖੜਾ ਸੀ ਹੁਣ ਵੀ ਖੜਾਗਾ ਤੇ ਐਸਐਚਓ ਸਾਹਿਬ ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ ਬਿਨਾ ਵਰਦੀ ਤੋਂ ਆ ਕੇ ਮੇਰੇ ਤੇ ਐਜਰ ਉਹ ਮਾਰ ਕੇ ਦੇਖੋ ਫਿਰ ਮੈਂ ਤੁਸੂਵੇਂ ਵੀ ਜੱਟ ਦਾ ਬੱਤਾ ਠੀਕ ਹੈ ਨਾ ਮਨੀਸ਼ ਕੁਮਾਰ ਜੀ ਪਲੀਜ਼ ਨੋਟਡ ਜਿਹੜਾ ਤੁਸੀਂ ਅੱਜ ਮੇਰੇ ਤੇ ਅੱਗੇ ਆਏ ਕੀਤਾ ਨਾ ਮੈਂ ਤੇਰਾ ਕਰਾਉ ਨੂੰ ਮੇਰਾ ਬਾਹਰ ਕਰਾਉ ਨੂੰ ਮੈਂ ਤੇਰਾ ਐਨਕਾਊਂਟਰ ਕਰਾਉਣੀ ਯਾਰ ਮੈਂ ਹੁਣ ਮੰਨ ਤੋਂ ਡਰਦਾ ਹੀ ਨਹੀਂ ਜਮਾ ਮੈਂ ਪੰਜਾਬ ਵਾਸੀਆਂ ਨੂੰ ਬਸ ਇਹੀ ਮੇਨਤੀ ਕਰਦਾ ਮੇਰੇ ਇੱਕ ਬੱਚੀ ਆ 4 ਮਹੀਨਿਆਂ ਦੀ ਐਦਾ ਕੁਛ ਕਰ ਦਿਓ ਬਸ ਇਹ ਇਹ ਮੇਰੇ ਮੈਨਾ ਰੋਲ ਜੂਗੀ ਪਲੀਜ਼ ਜੇ ਮੈਂ ਠੂਠਾ ਹੋਵਾਂ ਜਵਾਂ ਨਾ ਖੜੇ ਹੋ ਯਾਰ ਠੀਕ ਹੈ ਨਾ ਆਹ ਲਾਸਟ ਵੀਂ ਦੀ ਸਸਕਾਰ ਮੈਨੂੰ ਮਾਰ ਦਿਓ ਆ ਕੇ ਮੇਰੇ ਖੇਤਾਂ ਦੇ ਵਿੱਚ ਘਾਰ ਆ ਮੇਰਾ ਕੱਲਾ ਘਰ ਆ ਮਾਰ ਦਿਓ ਆ ਕੇ ਜਮਾ ਮੈਨੂੰ ਕਿਸੇ ਜੀ ਦੀ ਲੋੜ ਨਹੀਂ ਹੈਗੀ ਸਸਕਾਰ